ਸਨਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖੈਰਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ ਸੁਖਪਾਲ ਸਿੰਘ ਖੈਰਾ ਵੱਲੋਂ ਟਿਕਟ ਤੇ ਐਲਾਨ ਹੋਣ ਤੋਂ ਤੁਰੰਤ ਬਾਅਦ ਹੀ ਸੰਗਰੂਰ ਜ਼ਿਲ੍ਹੇ ਦੇ ਵੱਖ-ਵੱਖ ਲੀਡਰਾਂ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਉਹਨਾਂ ਦਾ ਭਰੋਸਾ ਜਿੱਤਿਆ ਜਾ ਰਿਹਾ ਹੈ ਅਤੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਇਸ ਦੇ ਨਾਲ ਹੀ ਬੀਤੇ ਦਿਨੀ ਸੰਗਰੂਰ ਦੇ ਲੈਹਰਾ ਗਾਗਾ ਵਿੱਚ ਦੋ ਵੱਖ-ਵੱਖ ਪ੍ਰੋਗਰਾਮ ਸੁਖਪਾਲ ਸਿੰਘ ਖੈਰਾ ਦੇ ਲਈ ਰੱਖੇ ਗਏ ਸਨ ਜਿਸ ਵਿੱਚ ਇੱਕ ਪ੍ਰੋਗਰਾਮ ਬੀਬੀ ਰਜਿੰਦਰ ਕੌਰ ਪਠੱਲਵੱਲੋਂ ਰੱਖਿਆ ਗਿਆ ਸੀ ਜਿੱਥੇ ਕਿ ਸੁਖਪਾਲ ਖੈਰਾ ਨੇ ਸ਼ਿਰਕਤ ਕੀਤੀ ਜਦੋਂ ਕਿ ਦੂਸਰੇ ਪ੍ਰੋਗਰਾਮ ਵਿੱਚ ਸੁਖਪਾਲ ਖੈਰਾ ਗੈਰਹਾਜ਼ਰ ਨਜ਼ਰ ਆਏ ਜਦੋਂ ਮੀਡੀਆ ਨੇ ਕਾਂਗਰਸੀ ਆਗੂਆਂ ਨੂੰ ਇਹ ਸਵਾਲ ਕੀਤਾ ਕਿ ਇੱਕ ਪ੍ਰੋਗਰਾਮ ਵਿੱਚ ਸੁਖਪਾਲ ਖੈਰਾ ਵਰਕਰਾਂ ਨੂੰ ਮਿਲਣ ਲਈ ਪਹੁੰਚੇ ਹਨ ਜਦੋਂ ਕਿ ਦੂਸਰੇ ਵਿੱਚ ਨਹੀਂ ਕਿ ਇਹ ਪਾਰਟੀ ਦੀ ਫੁੱਟ ਨਹੀਂ ਨਜ਼ਰ ਆ ਰਹੀ ਤਾਂ ਪਾਰਟੀ ਲੀਡਰਾਂ ਦਾ ਕਹਿਣਾ ਸੀ ਕਿ ਸੁਖਪਾਲ ਖੈਰਾ ਕਿਸੇ ਮੀਟਿੰਗ ਦੇ ਚਲਦੇ ਤੁਰੰਤ ਹੀ ਚੰਡੀਗੜ੍ਹ ਚਲੇ ਗਏ ਹਨ ਜਿਸ ਦੇ ਕਾਰਨ ਉਹ ਦੂਸਰੇ ਪ੍ਰੋਗਰਾਮ ਵਿੱਚ ਗੈਰਹਾਜ਼ਰ ਰਹੇ ਹਨ ਪਾਰਟੀ ਵਿੱਚ ਕੋਈ ਫੁੱਟ ਨਹੀਂ ਹੈ ਅਤੇ ਪਾਰਟੀ ਦਾ ਹਰ ਵਰਕਰ ਅਤੇ ਹਰ ਲੀਡਰ ਸੁਖਪਾਲ ਸਿੰਘ ਖੈਰਾਂ ਨੂੰ ਜਿਤਾਉਣ ਲਈ ਬੇਹੱਦ ਯਤਨ ਕਰ ਰਿਹਾ ਹੈ ਮਾਨਯੋਗ ਹੋਏ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਨੇ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪੀ ਇਸ ਇੱਕ ਵੋਟ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰਾ ਲਾ ਕੇ ਉਹਨਾਂ ਦੀ ਤਕਰੀਰ ਨੂੰ ਸੁਖਪਾਲ ਸਿੰਘ ਖੈਰਾਂ ਕਾਮਯਾਬ ਤੇ ਆਪਾਂ ਇਸੇ ਤਰੀਕੇ ਨਾਲ ਜੁੜੇ ਰਹੋ ਆਪਾਂ ਕਿਸੇ ਨਾਲ ਲੜਾਈ ਨਹੀਂ ਕਰਨੀ ਆਪਾਂ 파ਰਟੀ ਨਹੀਂ ਕਰਨਾ ਆਪਾਂ ਵੀ ਆਰਗੇਨਾਈਜੇਸ਼ਨ ਸਟਰਕਚਰ ਨਹੀਂ ਕਰਨਾ ਅਬ ਇੱਕ ਟੋਨਾ ਆ ਗਿਆ ਇਸ ਤੋਂ ਬਾਅਦ ਮੈਂ ਵਾਦਾ ਕਰਦਾ ਦੋਵੇਂ ਹਾਲਿਆਂ ਦੇ ਸਾਡੇ ਆਤੂ ਸਹਿਬਾਨ ਇੱਥੇ ਬੈਠੇ ਨੇ ਆਪਾਂ ਇਕੱਲੇ-ਇਕੱਲੇ ਪਿੰਡ ਪਹੁੰਚ ਕੇ ਸਾਡੀਆਂ ਭੈਣਾਂ ਦੀ ਟੀਮ ਪਹਿਲਾਂ ਵੀ ਤਿਆਰ ਆ ਪਰ ਹੁਣ ਆਪਾਂ ਹੋਰ ਵਧੀਆ ਤਰੀਕੇ ਨਾਲ ਹੁਣ ਸਪਸ਼ਟੀ ਬੰਦੇ ਲਿਸਟ ਚੋਂ ਕੱਢ ਦੇਣਗੇ ਜਿਹੜੇ ਬੰਦੇ ਮੇਲਸ ਚਾਹੁੰਦੇ ਨੇ ਆਪਦਾ ਸਮਾਪਾ ਪਾਰਟੀ ਦੀ ਜਿਹੜਾ ਔਰ ਇਹਦੇ ਦੋਹਾਂ ਚੁਣ ਕੇ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਲੈ ਕੇ ਆਵਾਂਗੇ ਲੀਗਲ ਚੈਲੇਂਜ ਬਣਾਵਾਂਗੇ ਤਾਂ ਕਿ ਸਾਡਾ ਕੋਈ ਵੀ ਨੌਜਵਾਨ ਕਿਸੇ ਵੀ ਕੇਰਨ ਨੂੰ ਕਿ ਦੇਖਣਾ ਚਾਹੁੰਦੀ ਆ ਤਾਂ ਅਸੀਂ ਉਹਦੀ ਹਰ ਪਾਸਿਓਂ ਮਦਦ ਕਰ ਸਕੀਏ ਅੱਜ बतौर ਜਿਹੜਾ ਪ੍ਰਧਾਨ ਮੈਂ ਤੁਹਾਡੇ ਨਾਲ ਵਾਦਾ ਕਰਦਾ बतौर ਪੀਪੀਸੀਸੀ ਸਾਡਾ ਪੰਜਾਬ ਪੇਸ ਕਾਂਗਰਸ ਕਮੇਟੀ ਦਫ਼ਤਰ ਦਾ ਇਜਾਜ਼ ਦੁਰਲਭ ਸ਼ਿਖੂ ਤੋਂ ਢਵਾ ਵਾਦਾ ਕਰਦਾ ਇਹ ਸਤਕੇ ਨਾਲ ਸੰਬੰਧ ਹੈ ਜਿਹੜੀ ਤੁਹਾਡੇ ਨਾਲ ਵਾਦਾ ਕਰਦਾ ਇੱਥੇ ਦਾਗਾ ਬੈਠਾ ਹੈ ਤੇ ਸਾਡੇ ਜ਼ਿਲ੍ਹਾ ਰੂਸਰ ਮੈਂਬਰਾਂ ਦਾ ਬੈਠੀ ਨੇ ਤੇ ਸਾਰੇ ਸਰਪੰਚਾਂ ਬੈਠੇ ਨੇ ਆਪਾਂ ਇੱਕ ਦੂਜੇ ਦੇ ਕਿਸੇ ਵੀ ਕੰਮ ਦੇ ਵਿੱਚ ਲੋੜ ਪਵੇ ਤਾਂ ਆਪਾਂ ਜਿਹੜਾ ਟੱਪਰ ਵਾਂਗੂ ਖੜਨਾ ਇਹ ਨਾ ਹੋਵੇ ਕਿ ਆਪਾਂ ਪਰਾ ਹੋਈਏ ਇਹ ਮੇਰੇ ਤਾਂ ਕਿ ਲੋੜਾ ਮੈਂ ਹਜ਼ਰ ਹਾਂ ਦੁਰਲਭ ਕੰਕਰੋੜਾ ਬਾਈ ਗੋੜੋੜਾ ਹਜ਼ਰ ਹੈਂਡਰੀ ਬਾਈ ਦਾ ਕੰਕਰੋੜਾ ਹੈਂਡਰੀ ਬਾਈ ਆਪਾਂ ਸਾਰੇ ਆਪਾਂ ਕਹਿੰਦਾ ਵਿਰੋਧ ਨਹੀਂ ਕਰਨਾ ਆਪਾਂ ਚੱਠੇ ਹੋ ਕੇ ਚੱਲਣਾ ਇਸ ਆਪਦੀ ਲਾਈਨ ਅੰਗੇ ਵਿੱਚੋਂ ਕਿਸੇ ਦੀ ਲਾਈਨ ਕੱਟਣ ਦੀ ਕੋਸ਼ਿਸ਼ ਨਹੀਂ ਕਰਦੇ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਉਣ ਵਾਲਾ ਸਮਾਂ ਤੁਹਾਡੀ ਅਰਿਓਲੋਜੀ ਕੀ ਹੁੰਦੀ ਹੈ? ਦੇਖੋ ਵਰਕਰਾਂ ਦੇ ਜਿਹੜੇ ਬੋਲਦ ਨੇ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ। ਕਿਉਂਕਿ ਕੁਝ ਵਰਕਰ ਨੇ ਜਿਨ੍ਹਾਂ ਦੀਆਂ ਕੁਝ ਪਿਛਲੇ ਸਮਿਆਂ ਤੋਂ ਕੁਝ ਮੁਸ਼ਕਲਾਂ ਰਹੀਆਂ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ ਨੇ। ਉਹਨਾਂ ਦੀ ਸੁਣਨ ਦੇ ਲਈ ਅਸੀਂ ਇੱਥੇ ਆਏ ਸੀਗੇ ਕਿਉਂਕਿ ਸਾਡਾ ਮੰਤਵ ਹੈ ਜਿਵੇਂ ਜ਼ਿਲ੍ਹਾ ਪ੍ਰਧਾਨ ਖੜੇ ਨੇ ਮੈਂ ਪੀਸੀਸੀ ਤੋਂ ਲਾਈਕ ਕੰਮ ਕਰਦਾ ਨਾਲ ਸੰਦੀਪ ਸਿੰਘ ਹੈਬਰੀ ਖੜੇ ਨੇ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੁੰਦੇ ਹਾਂ ਉਹਨਾਂ ਨੂੰ ਕੀ ਪ੍ਰੋਬਲਮਾਂ ਨੇ ਉਹ ਸੁਣਨ ਦੇ ਲਈ ਸਿੱਤੇ ਜਰਾ ਦੇਖੋ ਜਿਵੇਂ ਗੋਲਡੀ ਜੀ ਨੇ ਪਹਿਲਾਂ ਹੀ ਕਿਹਾ ਵੀ ਜਦੋਂ ਐਡੀ ਵੱਡੀ ਚੋਣ ਹੁੰਦੀ ਆ ਉਦੋਂ ਟਾਈਮ ਘੱਟ ਹੁੰਦਾ ਤੇ ਪ੍ਰੋਗਰਾਮ ਜ਼ਿਆਦਾ ਹੁੰਦਾ ਅਸੀਂ ਵਰਕਰਾਂ ਦੇ ਵੱਲੋਂ ਜੋ ਸਨੇਹਾ ਸੀਗਾ ਉਹ ਸੁਖपाल ਸਿੰਘ ਖੈਰਾਜ ਨੂੰ ਲਾਗਦਾ ਗਿਆ ਸੀਗਾ ਉਹਨੂੰ ਵੱਡੇ ਲੀਡਰ ਨੇ ਉਹਨਾਂ ਨੇ ਦੇਖਣਾ ਸੀਗਾ ਕਿ ਵਰਕਰਾਂ ਦੀ ਆਵਾਜ਼ ਸੁਣਨੀ ਹੈ ਕਿ ਨਹੀਂ ਸੁਣਨੀ ਜਾਂ ਉਹਨਾਂ ਨੇ ਕੋਈ ਦੂਸਰੇ ਪ੍ਰੋਗਰਾਮ ਤੇ ਜਾਣਾ ਉਹ ਉਹਨਾਂ ਦਾ ਫੈਸਲਾ ਪਰ ਅਸੀਂ ਹਮੇਸ਼ਾ ਹੀ ਖੈਰਾ ਸਾਹਿਬ ਨੂੰ ਜਿਟਾਉਣ ਦੇ ਲਈ ਕਾਂਗਰਸ ਨੂੰ ਜਿਟਾਉਣ ਦੇ ਲਈ ਹੀ ਇਹ ਪ੍ਰੋਗਰਾਮ ਕਰ ਰਹੇ ਹਾਂ ਉਹਨੂੰ ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਛਿਆ ਤੁਹਾਨੂੰ ਐਕਚੁਅਲੀ ਮੈਨੂੰ ਲੱਗਦਾ ਚੰਗੀ ਖਬਰ ਹੈ ਇਹ ਕਿ ਪਹਿਲਾਂ ਜਿਹੜੇ ਨਿਰਾਸ਼ ਵਰਕਰ ਹੁੰਦੇ ਸੀ ਉਹ ਘਰੇ ਬਹਿ ਜਾਂਦੇ ਸੀਗੇ ਉਹ ਕਾਂਗਰਸੀ ਸਪੋਰਟ ਨਹੀਂ ਕਰਦੇ ਸੀਗੇ ਉਹ ਅੰਦਰ ਖਾਤੇ ਕਿਸੇ ਹੋਰ ਦੀ ਸਪੋਰਟ ਕਰ ਦਿੰਦੀ ਸੀ ਪਰ ਇਹ ਪਹਿਲੀ ਵਾਰ ਸਾਨੂੰ ਦੇਖਣ ਨੂੰ ਮਿਲਿਆ ਹੋਊਗਾ ਕਿ ਸਾਡਾ ਇੱਕ ਹੰਬੜਾ ਮਾਰਿਆ ਸੀ ਜਿਹੜੇ ਨਿਰਾਸ਼ ਵਰਕਰ ਨੇ ਜਾਂ ਜਿਹੜਾ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨਾਲ ਪ੍ਰੋਬਲਮ ਹੈ ਉਹਨੂੰ ਅਸੀਂ ਇੱਕ ਪਲੇਟਫਾਰਮ ਤੇ ਲੈ ਕੇ ਆਇਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਨੇੜੇ ਹੋਣ ਉਦੋਂ ਜੇਕਰ ਇੱਕ ਸਾਰਥੀ ਕੋਈ ਸਾਥ ਛੱਡ ਕੇ ਭਜਦਾ ਹੋਵੇ ਜਾਂ ਉਹ ਨਾ ਸਪੋਰਟ ਕਰਦਾ ਹੋਵੇ ਤਾਂ ਇਹ ਜਿਹੜੀ ਕਾਂਗਰਸ ਦੀ ਸੈਨਾ ਹੈ ਜਿਹੜੀ ਬੂਥ ਵਰਕਰ ਨੇ ਉਹ ਖੈਰਾ ਸਾਹਮਣੂ ਜਤਾਉਣ ਦੇ ਨਹੀਂ ਕੰਮ ਕਰ ਸਕੀ ਪਰ ਇਹ ਲੋਕ ਸਭਾ ਚੋਣਾਂ ਨੇ ਨਾਲਾ ਜਿਲ੍ਹਾ ਪੈਂਦਾ ਹੈ ਪਰ ਜੇ ਐਮਐਲਏ ਦੀਆਂ ਚੋਣਾਂ ਹੁੰਦੀਆਂ ਕੀ ਤੁਸੀਂ ਆਏ ਹੁੰਦੇ ਫਿਰ ਤਾਂ ਫੁੱਟ ਕੁੱਤੇ ਹੁੰਦੀਆਂ ਉਹ ਉਦੋਂ ਕਰਾਂਗੇ ਦੇਖੋ ਉਦੋਂ ਉਦੋਂ ਦੀ ਦੇਖੋ ਉਦੋਂ ਜਦੋਂ ਗੱਲ ਹੋਊਗੀ ਉਦੋਂ ਕਰਾਂਗੇ ਹਜੇ ਤਾਂ ਅੱਜ ਲੋਕ ਸਭਾ ਦੀ ਗੱਲ ਹੈ ਸੱਚ ਦਾ ਪਹਿਰਾ ਸੁਖਪਾਲ ਖਹਿਰਾ ਤੇ ਜਰੂਰ ਜਿੱਤ ਕੇ ਪਿਛਾ ਖੜੇ ਸਾਰੇ ਹਾਂਜੀ ਬਿਲਕੁਲ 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 ਇੱਕ ਤਾਨਕੇ ਖੜੇ ਆ ਤੇ ਉਹਨਾਂ ਨੂੰ ਪਿਛਲੀ ਵਾਰ ਜਦੋਂ ਪਿਛਲੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੇ ਹੋਣਾ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਹਮੇਸ਼ਾ ਕਾਂਗਰਸ ਵੱਧ ਹੀ ਆਈ ਹੈ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਹਿਰਾਂ ਜਾ ਕੇ ਦੇ ਵਿੱਚੋਂ ਕਾਂਗਰਸ ਹਮੇਸ਼ਾ ਪਿੱਛੇ ਚਲੀ ਜਾਂਦੀ ਸੀ ਅਸੀਂ ਕੁਛ ਨਾ ਬੈਠ ਕੇ ਉਹਨਾਂ ਚੀਜ਼ਾਂ ਦਾ ਐਨਾਲਿਸਿਸ ਕੀਤਾ ਕਿਉਂਕਿ ਹੈਨਰੀ ਜੀ ਉੱਥੇ ਗਰਾਊਂਡ ਤੇ ਕੰਮ ਕਰਦੇ ਰਹਿੰਦੇ ਸੀ ਇਹਨਾਂ ਨੇ ਮੈਨੂੰ ਦੱਸਿਆ ਕਿ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਅਸੀਂ ਜਿਹੜੀਆਂ ਉਹ ਨੈਗੇਟਿਵਿਟੀ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਦੇ ਪਲੱਗ ਇਨ ਕੱਢ ਕੇ ਅਸੀਂ ਪੋਜ਼ਿਟਿਵ ਵਾਲੇ ਪਾਸੇ ਲੱਗੇ ਜੇ ਤੱਕ ਦਾ ਤੁਸੀਂ ਸ਼ਾਇਦ ਉੱਥੋਂ ਵੀ ਆਏ ਹੋ ਤੁਸੀਂ ਦੇਖਿਆ ਹੋਣਾ ਇੱਥੇ ਬਹੁਤ ਸਾਰੇ ਚਿਹਰੇ ਇਹੋ ਜਿਹੇ ਸੀਗੇ ਵੀ 20 30% ਜਿਹੜੇ ਉੱਥੇ ਵੀ ਸੀ ਇੱਥੇ ਵੀ ਸੀ ਸੋ ਸਭ ਨੂੰ ਪਿਆਰ ਕਰਦੇ ਨੇ ਜਿੱਦਾ ਜਿੱਥੇ ਇੱਥੇ ਪਿਆਰ ਉੱਥੇ ਜ਼ਿਆਦਾ ਚਾਹੀਦਾ ਪਰ ਅੰਤ ਦੇ ਵਿੱਚ ਕਾਂਗਰਸ ਦੀ ਸਪੋਰਟ ਕਰਨੀ ਚਾਹੀਦੀ ਹੈ ਖੈਰਾ ਸਾਹਿਬ ਨੂੰ ਜਿਟਾਉਣਾ ਹੈ ਇਹ ਜਿਹੜੀ ਅੱਜ ਵਰਕਰ ਮਿਲਨੀ ਸੀਗੀ ਇਹ ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਮੱਦੇ ਨਜ਼ਰ ਅਸੀਂ ਸੁਖਪਾਲ ਸਿੰਘ ਖੈਰਾ ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀ ਆ ਮੈਂ ਧੰਨਵਾਦ ਕਰਦਾ ਸਾਡੇ ਸਤਕਾਰਯੋਗ ਵੀਰ ਸੰਮੀ ਖੈਨਰੀ ਜੀ ਦਾ ਦੁਰਲਭ ਸਿੱਧੂ ਜੀ ਦਾ ਜਗਦੀਪ ਗਾਗਾ ਜੀ ਦਾ ਤੇ ਸਾਰੇ ਹਲਕੇ ਦੇ ਸਾਡੇ ਸਰਪੰਚ ਸਹਿਬਾਨ ਦਾ ਐਮਸੀ ਸਹਿਬਾਨ ਦਾ ਨੌਜਵਾਨ ਸਾਥੀਆਂ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਦਾ ਸਾਡੀ ਮਹਿਲਾ ਕਾਂਗਰਸ ਦਾ ਸਾਡੀ ਯੂਥ ਕਾਂਗਰਸ ਦਾ ਜਿਨ੍ਹਾਂ ਨੇ ਅੱਜ ਹਮ ਹਮ ਆ ਕੇ ਇੱਥੇ ਪਹੁੰਚ ਕੇ ਜਿਹੜੀ ਇਹ ਵਿਚਾਰਧਾਰਾ ਤੇ ਸਾਨੂੰ ਵਿਸ਼ਵਾਸ ਪਾਇਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਜੀਤੋੜ ਮਿਹਨਤ ਕਰਕੇ ਅਸੀਂ ਸੁਖਪਾਲ ਸਿੰਘ ਖੈਰਾ ਨੂੰ ਇਥੋਂ ਵੱਡੀ ਵੋਟ ਦੀ ਲੀਡ ਨਾਲ ਜਿਹੜਾ ਉਹਨਾਂ ਨੂੰ ਜਿਤਾਵਾਂਗੇ ਉਹਨਾਂ ਨੂੰ ਦੇਖੋ ਅਸੀਂ ਇੱਥੇ ਨਹੀਂ ਆਉਣਾ ਸੀ ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ ਕੋਈ ਇਹੋ ਜੀ ਗੱਲ ਨਹੀਂ ਹੈਗੀ ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਹਾਂ ਦੇ ਵਿੱਚ ਇਹੋ ਜੀ ਚੀਜ਼ ਹੋ ਜਾਂਦੀ ਹੈ ਜੀ ਭੱਤਰ ਸਿੰਘ ਸਾਹਿਬ ਉਮੀਦਵਾਰ ਜੀ ਹੈ ਕਿਉਂਕਿ ਪੱਠੇ ਦੇ ਫੋਟੋ ਉਰਨਾ ਬੋਰਡਾ ਤੇ ਵੀ ਲੱਗ ਰਹੀ ਹੈ ਨਹੀਂ ਇਹ ਕੋਈ ਇਸ ਤਰੀਕੇ ਨਾਲ ਨਹੀਂ ਇਹ ਸਾਰੇ ਪਰਿਵਾਰ ਦੇ ਮੈਂਬਰੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ ਸੋ ਕੁ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ ਤੁਸੀਂ ਜੇ ਤੁਸੀਂ ਪੱਠੇ ਦੀ ਕੁੱਠੀ ਨਹੀਂ ਤੁਸੀਂ ਖੁਦ ਨਹੀਂ ਪਹੁੰਚੇ ਤਾਂ ਤੁਹਾਡੇ ਅੰਦਰ ਕੋਈ ਦਰਦ ਹੈ ਨਹੀਂ ਨਹੀਂ ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ ਕੋਈ ਇਹੀ ਦੀ ਗੱਲ ਨਹੀਂ ਹੈਗੀ ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ ਹਾਂ ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ बड़े लीडरਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀ ਆ ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਉਹਨਾਂ ਪ੍ਰਤੀ ਕਰੀ ਆ ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲਓ ਸਮਝਣ ਦੀ ਗੱਲ ਹੁੰਦੀ ਆ ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿੰਨਾ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ ਨਹੀਂ ਇਹ ਦੇਖੋ ਉੱਪਰ ਸਾਡਾ ਇੰਡੀਆ ਅਲਾਈਅንስ ਆ ਜੀ ਇੱਥੇ ਪੰਜਾਬ ਦੇ ਵਿੱਚ ਬਿਲਕੁਲ ਟੋਟਲੀ ਜਿਹੜੀ ਹਮੇਸ਼ਾ ਸਾਡੀ ਲੜਾਈ ਇਹਨਾਂ ਨਾਲ ਰਹੀ ਆ ਕਿਉਂਕਿ ਅਸੀਂ ਮੁੱਖ ਵਿਰੋਧੀ ਧਿਰ ਦੇ ਜਿਹੜਾ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਹਾਂ ਸੋ ਖੈਰਾ ਸਾਹਿਬ ਦੇ ਖੁਦ ਵੀ ਇਹਨਾਂ ਨਾਲ ਕਾਫੀ ਜਿਹੜੀ ਪਿਛਲੇ ਸਮੇਂ ਤੋਂ ਲੜਾਈ ਚੱਲ ਰਹੀ ਆ ਸੋ ਸਾਡਾ ਫਰਜ ਆ ਕਹਿਰਾ ਸਾਹਿਬ ਦਾ ਵੀ ਫਰਜ ਆ ਕਿ ਉਹ ਆਪਦੇ ਪੰਜਾਬ ਦੇ ਆਪਦੀ ਲੋਕ ਸਭਾ ਸੰਗਰੂਰ ਦੇ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨ ਤੇ ਜਿਹਦੇ ਨਾਲ ਵੀ ਕੋਈ ਪਾਰਟੀ ਉਹਨੂੰ ਤੰਗ ਪਰੇਸ਼ਾਨ ਕਰਦੀ ਆ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੇ। ਇਹ ਮੈਂ ਥੋੜੇ ਦਿਨ ਤੱਕ ਅਸੀਂ ਵੈਸੇ ਕਿ ਇਹੀ ਦੀ ਬਾਹਲੀ ਵੱਡੀ ਗੱਲ ਨਹੀਂ ਹੈਗੀ ਕੋਈ ਜਿਆਦੇ ਵੱਡੀ ਸਮੱਸਿਆ ਨਹੀਂ ਹੈਗੀ। ਸੋ ਜਿੱਥੇ ਇੱਕ ਪਰਿਵਾਰ 'ਚ ਚਾਰ ਭਾਂਡੇ ਹੁੰਦੇ ਨੇ ਨਾ ਖੜਕਦੇ ਰਹਿੰਦੇ ਨੇ ਮਾੜਾ ਮੋਟਾ ਤੇ ਇਹਦੇ ਨਾਲ ਜੀਵ ਵੀ ਲੱਗਿਆ ਰਹਿੰਦਾ ਤੇ ਸਾਨੂੰ ਇੱਕ ਦੂਜੇ ਦਾ ਪਿਆਰ ਵੀ ਪਤਾ ਲੱਗਦਾ ਰਹਿੰਦਾ ਸੋ ਇਹੀ ਜੀ ਕੋਈ ਗੱਲ ਨਹੀਂ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਧਿਆਨ 'ਚ ਲਿਆ ਕੇ ਜੋ ਵੀ ਕੋਈ ਛੋਟੀ ਮੋਟੀ ਕੋਈ ਦਿੱਕਤ ਹੈਗੀ ਕੋਈ ਵੀ ਜਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ ਬਹੁਤ ਛੋਟੀਆਂ-ਛੋਟੀਆਂ ਜਿਹੜੀਆਂ ਪ੍ਰੋਬਲਮ ਜਿਹੜੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਮੈਂ ਕਹਦਾ ਹਿੱਸਾ ਬੰਨਾ ਜੀ ਅਸੀਂ ਤਾਂ ਦੇਖੋ ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਕਿਸੇ ਵੀ ਪਿੰਡ 'ਚ ਕਿਸੇ ਵੀ ਸ਼ਹਿਰ 'ਚ ਮੇਰਾ ਕੋਈ ਵਰਕਰ ਆਵਾਜ਼ ਮਾਰੂਗਾ ਜਿਹੜਾ ਮੇਰੀ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਮੈਂਬਰ ਆ ਚਾਹੇ ਉਹ ਮੇਰੀ ਬਲਾਕ ਕਾਂਗਰਸ ਮੈਨੂੰ ਉੱਥੇ ਜਾਣਾ ਮੇਰਾ ਫਰਜ਼ ਬਣਦਾ ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜ ਤਕਰੀਬਨ ਸਾਡੇ ਕਾਫੀ ਇੱਥੇ ਦੇ ਸਬੰਧਤ ਜਿਹੜੇ ਸਾਡੇ ਡੀ ਸੀ ਸੀ ਦੇ ਮੈਂਬਰ ਸਹਿਬਾਨ ਸੀ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਤੇ ਮੈਂ ਉਹਨਾਂ ਦੇ ਇੱਥੇ ਦੇਖੋ ਇੱਥੇ ਕੋਈ ਇਹ ਤਾਂ ਨਹੀਂ ਹੋ ਰਿਹਾ ਵੀ ਅਸੀਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰ ਰਹੇ ਨੇ ਜਿਹੜੇ ਨੌਜਵਾਨ ਨੇ ਇਹ ਕਰਤਾ ਉਸ ਸਾਡੀ ਪਾਰਟੀ ਦੀ ਸਪੋਰਟਰ ਹੈ ਨੇ ਜੇ ਹੁਣ ਸਪੋਜ਼ ਕਰੋ ਮੈਂ ਇੱਥੇ ਨਾ ਆਉਂਦਾ ਤਾਂ ਇਹਨਾਂ ਦਾ ਦਿਲ ਟੁੱਟਦਾ ਅਲੱਗ ਤੋਂ ਮੈਂ ਦੱਸਣਾ ਚਾਹਣਾ ਵੀ ਸਰਕਾਰ ਜੋ ਕਿਸੇ ਢੰਗ ਨਾਲ ਇਹ ਇਸ ਤਰ੍ਹਾਂ ਨਹੀਂ ਹੈਗਾ ਕਿ ਪ੍ਰੋਗਰਾਮ ਕਾਂਗਰਸ ਮਿਲਣੀ ਪ੍ਰੋਗਰਾਮ ਤੁਸੀਂ ਦੇਖਿਆ ਸਲੋਗਨ ਵੀ ਸਰਦਾਰ ਸੁਪਾਲ ਸਿੰਘ ਖੈਰਾ ਲਈ ਉਹਦੇ ਹੱਕ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਇਹ ਮਿਲਣੀ ਪ੍ਰੋਗਰਾਮ ਰੱਖਿਆ ਗਿਆ ਓਪਨ ਰੱਖਿਆ ਗਿਆ ਤਾਂ ਕਿ ਜਿਹੜੇ ਕੋਈ ਵੀ ਕਾਂਗਰਸ ਪਾਰਟੀ ਹੈ ਉਹਦੇ ਕੀ ਸੁਝਾਅ ਨੇ ਕੀ ਗੱਲਬਾਤ ਨੇ ਤਾਂ ਕਿ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਨੇਗੇ ਉਹ ਉਹਨਾਂ ਨੂੰ ਦੱਸ ਸਕੀਏ ਅਸੀਂ ਤਾਂ ਤੱਕ ਪਹੁੰਚਾ ਸਕੀਏ ਮੈਂ ਬਤੌਰ ਮੈਂਬਰ ਪੀਸੀਸੀ ਉਹ ਕਿ ਜਿਹੜਾ ਕੋਈ ਵੀ ਉਹ ਦਰਦ ਵਾਲੀ ਕੋਈ ਗੱਲ ਨਹੀਂ ਦਰਦ ਵਾਲੀ ਇਹ ਗੱਲ ਹੁੰਦੀ ਹੈ ਜਦੋਂ ਕੋਈ ਵੱਡਾ ਲੀਡਰ ਇਹ ਕਹਿ ਦੇਣਾ ਵੀ ਉਥੇ ਤੁਸੀਂ ਪੁੱਛਿਆ ਹੋਊਗਾ ਉਥੇ ਸਵਾਲ ਵੀ ਜੀ ਉਥੇ ਤਾਂ ਬੋਹੇ ਭਲਾਡੇ ਤੇ ਆ ਜਾਣਗੇ ਉਹ ਅਸੀਂ ਦੱਸਣਾ ਚਾਹੁੰਦੇ ਆ ਵੀ ਸਾਡਾ ਐਡਾ ਕਿ ਸਰਕਲ ਹੈ ਪੰਜਾਬ ਦੇ ਵਿੱਚ ਗਾਹਾਂ ਨੂੰ ਜਿਹੜੀ ਸਾਡੀ ਬੋਹਾ ਭਲਾੜਾ ਤੱਕ ਵੀ ਅਸੀਂ ਜਾ ਸਕਦੇ ਆ ਅਦਰਵਾਈਜ਼ ਤੁਸੀਂ ਸਾਹਮਣੇ ਦੇਖਿਆ ਬਖੋਰਾ ਕਲਾ ਤੋਂ ਬਖੋਰਾ ਖੁਰਦ ਤੋਂ ਆ আলমਪੁਰ ਤੋਂ ਕਾਲੀਏ ਤੋਂ ਪਾਈਕੀ ਪਸ਼ੌਰ ਤੋਂ ਜਿਹੜਾ ਹੈਗਾ ਰਾਮਗੜ੍ਹ ਸੰਧੂਆਂ ਤੋਂ ਸਾਰੇ ਦੇ ਹੈਗੇ ਨੇ ਕਿ ਸਾਡੇ ਸਾਰੇ ਵਰਕਰ ਨੇਗੇ ਇੱਥੇ ਪਹੁੰਚੇ ਨੇਗੇ ਸਾਰੇ ਕੋਈ ਗੱਲ ਹੁੰਦੀ ਹੈ ਕਈ ਵਾਰੀ ਜਿਹੜੀ ਕੋਈ ਗੱਲ ਕਹੇ ਤੇ ਉਹਦਾ ਜਵਾਬ ਸਤਿਕਾਰਯੋਗ ਨੇ ਬੀਬੀ ਪਟਲ ਜਿਹੜੇ ਨੇਗੇ ਮਾਤਾ ਜਸਮਾਨ ਨੇਗੇ ਜਿਹੜਾ ਸਾਡਾ ਭਰਾ ਉਹ ਵੀ ਸਤਿਕਾਰਯੋਗ ਹੈਗਾ ਸਾਡੀ ਜਿਹੜਾ ਹੈਗਾ ਆ ਵੀ ਮੇਰਾ ਭਰਾ ਖੜੇ ਆ ਭਰਾ ਖੜੇ ਨੇ ਆਉਣ ਵਾਲੇ ਸਮੇਂ ਤੱਕ ਦੇ ਜਿਹੜੇ ਕੋਈ ਛੋਟੀ ਮੋਟੀ ਪ੍ਰੋਬਲਮ ਹੋਊਗੀ ਵੀ ਅਸੀਂ ਨਹੀਂ ਨਹੀਂ ਉਹ ਸਾਡੇ ਜਜ਼ਬਾਤਾਂ ਦੀ ਗੱਲ ਹੋ ਸਕਦੀ ਹੈ ਕਾਂਗਰਸ ਪਾਰਟੀ ਲਈ ਸਰਦਾਰ ਸੁਖਬਾਲ ਸਿੰਘ ਖੈਰਾ ਲਈ ਦਿਨ ਰਾਤ ਖੜੇ ਸਦਕਾਲ ਬਾਲ ਖੈਰਾ ਦਾ ਸੁਖਪਾਲ ਖੈਰਾ ਜੀ ਨਾਲ ਭਾਈ ਜੀ ਦੀ ਗੱਲ ਹੋ ਗਈ ਸੀ ਮੇਰੀ ਵੀ ਗੱਲ ਹੋ ਗਈ ਸੀ ਤੇੁਰਲਬ ਸਿੰਘ ਦੀ ਵੀ ਗੱਲ ਹੋ ਗਈ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਹੋ ਨਹੀਂ ਉਹਨਾਂ ਨੂੰ ਜਣਾ ਸੀ ਉਸ ਟਾਈਮ ਦਿੱਲੀ ਕਿ ਰਾ ਦਿੱਲੀ ਤੋਂ ਕੋਈ ਟੀਮ ਆਈ ਹੋਈ ਹੈ ਚੰਡੀਗੜ੍ਹ ਕੋਈ ਡਿਸਕਸ ਕਰਨ ਵਾਸਤੇ ਉਹਨਾਂ ਨੇ ਮੈਂ ਕਿਹਾ ਜੀ ਕੋਈ ਗੱਲ ਨਹੀਂ ਉਹਨਾਂ ਨੇ ਸਪੈਸ਼ਲ ਤੌਰ ਤੇ ਸਰਦਾਰ ਗੋਲਡੀ ਜੀ ਨੂੰ ਭੇਜਿਆ ਔਰ ਉਹਨਾਂ ਦੀ ਸਪੈਸ਼ਲ ਤੌਰ ਤੇ ਡਿਊਟੀ ਲਾਈ ਉਹਨਾਂ ਨੂੰ ਕੋਈ ਇਹ ਨਹੀਂ ਹੁੰਦਾ ਕਿ ਕੰਡਿਆਂ ਦੇ ਉੱਤੇ ਨਹੀਂ ਖਿੱਚਣਾ ਜਾਂ ਆ ਪਾ ਕੇ ਦੋ ਮਿੰਟ ਹਾਜ਼ਰੀ ਲਵਾਉਣੀ ਕੋਈ ਲੱਗਤ ਨਹੀਂ ਕਰ ਰਹੇ ਇਹਨੇ ਮੇਰੀ ਗੱਲ ਸੁਣਾ ਸਾਡੇ ਬੱਚੇ ਨੇ ਕੋਈ ਐਸੀ ਗੱਲ ਨਹੀਂ ਹੈਗੀ ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਇਹ ਕੋਈ ਅਸੈਂਬਲੀ ਦਾ ਨਹੀਂ ਪਾਰਲੀਮੈਂਟ ਦੀ ਇਲੈਕਸ਼ਨ ਹੈ ਪ੍ਰੋਗਰਾਮ ਬਣੇ ਹੁੰਦੇ ਨੇ ਅਪਰੂਵ ਲਾ ਹੁੰਦੀਆਂ ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ ਗੋਲਡੀ ਸਾਡਾ ਇਹ ਕੋਈ ਗੱਲ ਨਹੀਂ ਆ ਉਹ ਮੁੰਡੇ ਵੀ ਸਾਡੇ ਹੀ ਨੇ ਸਾਡੇ ਬੱਚੇ ਨੇ ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋਉਂਦੀ ਤਾਂ ਸਾਰਾ ਕੁਝ ਉਸ ਤੋਂ ਬਾਅਦ ਕਰਨਾ ਹੀ ਹੈ ਮੈਂ ਇੱਕ ਚੀਜ਼ ਅਸੀਂ ਹੋ ਰੱਖੀ ਸੀ ਕਿ ਜਿਹੜਾ ਫਰਸਟ ਵਰਕਰ ਮੀਟ ਹੈ ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਇੱਥੇ ਬੈਠੇ ਆਂ ਔਰ ਉੱਥੇ ਜੇ ਗੋਲਡੀ ਜਿੱਧਰ ਲੈ ਜਾ ਉਧਰ ਲੈ ਜਾ ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾਤ ਉਹ ਆ ਕੇ ਉੱਥੋਂ ਆ ਕੇ ਆ ਕੇ ਉਹ ਮਿਲਣੇ ਕੋ ਜਦੋਂ ਮਰਜ਼ੀ ਮਿਲਣ ਫਰਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਚੀ ਉਹਦਾ ਸਾਰੇ ਵਰਕਰ ਅੱਜ ਸਾਰਾ ਵਰਕਰ ਲੈਰੇ ਦਾ ਕਿੱਥੇ ਆ ਦੇਖਿਆ ਤੁਸੀਂ ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹਨੇ ਇਕੱਠੇ ਆ ਕੇ ਤੁਹਾਨੂੰ ਨਿੱਕੇ ਮੋਟੇ ਦੋਸਤੇ ਬੁਰਵਾਣਾ ਚਾਹੁੰਦੇ ਨੇ ਸਾਡੇ ਬੱਚੇ ਨੇ ਕੋਈ ਗੱਲ ਨਹੀਂ ਸਾਡੇ ਨਾਲ ਕਾਂਗਰਸ ਨੂੰ ਮੰਗਣਗੇ ਅੱਜ ਵੀ